ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਿਰਨ, safar e zindagi ਵਿੱਚ ਤੁਹਾਡਾ ਸਵਾਗਤ ਹੈ। ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਕਹਾਣੀ ਦਾ ਵਿਸ਼ਾ ਹੈ ਸਕੂਨ ਭਰੀਆਂ ਗੱਲਾਂ, ਜਦੋਂ ਦਿਲ ਉਦਾਸ ਹੋਵੇ। ਦੋਸਤੋ, ਕਈ ਵਾਰ ਜ਼ਿੰਦਗੀ ਵਿੱਚ ਅਜਿਹਾ ਸਮਾਂ ਆ ਜਾਂਦਾ ਹੈ ਜਦੋਂ ਹਰ ਪਾਸੇ ਅੰਧਕਾਰ ਹੀ ਅੰਧਕਾਰ ਲੱਗਦਾ ਹੈ। ਮਨ ਉਦਾਸ ਹੋ ਜਾਂਦਾ ਹੈ ਤੇ ਲੱਗਦਾ ਹੈ ਜਿਵੇਂ ਹਰ ਚੀਜ਼ ਖਤਮ ਹੋ ਰਹੀ ਹੈ। ਪਰ ਕੀ ਅਸੀਂ ਹਮੇਸ਼ਾ ਇਸ ਦੁੱਖ ਤੇ ਉਦਾਸੀ ਵਿੱਚ ਫਸੇ ਰਹਿੰਦੇ ਹਾਂ, ਜਾਂ ਕੋਈ ਰਾਹ ਹੈ ਜੋ ਸਾਨੂੰ ਸ਼ਾਂਤੀ ਤੇ ਹਿੰਮਤ ਦੇ ਸਕੇ? ਇਹ ਕਹਾਣੀ ਆਕਾਸ਼ਦੀਪ ਦੀ ਹੈ, ਇੱਕ ਅਜਿਹੇ ਨੌਜਵਾਨ ਦੀ ਜੋ ਜੀਵਨ ਦੀਆਂ ਸਮੱਸਿਆਵਾਂ ਵਿੱਚ ਘਿਰ ਗਿਆ ਸੀ। ਪਰ ਫਿਰ ਉਸ ਦੇ ਦਾਦਾ ਜੀ ਨੇ ਉਸ ਨੂੰ ਇੱਕ ਅਜਿਹੀ ਸਿੱਖਿਆ ਦਿੱਤੀ ਜਿਸ ਨਾਲ ਉਸ ਦੀ ਸੋਚ ਹੀ ਬਦਲ ਗਈ। ਆਓ ਜਾਣੀਏ ਇਸ ਕਹਾਣੀ ਵਿੱਚ ਕਿ ਜਦੋਂ ਦਿਲ ਉਦਾਸ ਹੋਵੇ ਤਾਂ ਕਿਵੇਂ ਸਕੂਨ ਪਾਇਆ ਜਾ ਸਕਦਾ ਹੈ। ਤਾਂ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਆਕਾਸ਼ ਆਕਾਸ਼ ਕਮਰੇ ਦੇ ਇੱਕ ਕੋਨੇ ਵਿੱਚ ਚੁੱਪਚਾਪ ਬੈਠਾ ਸੀ। ਅੱਜ ਉਸ ਦਾ ਦਿਲ ਬਹੁਤ ਹੀ ਜ਼ਿਆਦਾ ਭਾਰੀ ਸੀ। ਪਿਛਲੇ ਕੁਝ ਦਿਨਾਂ ਉੱਤੇ ਤੋਂ ਉਸ ਦੇ ਉੱਤੇ ਬਹੁਤ ਹੀ ਮੁਸੀਬਤਾਂ ਦੀ ਝੜੀ ਲੱਗੀ ਹੋਈ ਸੀ। ਨੌਕਰੀ ਦਾ ਤਣਾਅ, ਪਰਿਵਾਰ ਦੀਆਂ ਉਮੀਦਾਂ ਤੇ ਸਭ ਤੋਂ ਵੱਡੀ ਗੱਲ, ਉਸ ਦੇ ਮਨ ਦੀ ਸ਼ਾਂਤੀ ਖਤਮ ਹੋ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਹ ਕਿਸੇ ਵੀ ਚੀਜ਼ ਵਿੱਚ ਸਫਲ ਨਹੀਂ ਹੋ ਰਿਹਾ। ਜਦ ਵੀ ਉਹ ਕੁਝ ਕਰਨਾ ਚਾਹੁੰਦਾ ਤਾਂ ਕੋਈ ਨਾ ਕੋਈ ਰੁਕਾਵਟ ਆ ਜਾਂਦੀ। ਦਿਲ ਦੀ ਹਾਲਤ ਅਜਿਹੀ ਸੀ ਕਿ ਉਹ ਕਿਸੇ ਨਾਲ ਵੀ ਗੱਲ ਕਰਨੀ ਪਸੰਦ ਨਹੀਂ ਸੀ ਕਰਦਾ। ਇੱਕ ਦਿਨ ਉਸਦੇ ਦਾਦਾ ਜੀ ਨੇ ਉਸ ਨੂੰ ਇੰਜ ਚੁੱਪ ਬੈਠਿਆਂ ਵੇਖ ਲਿਆ ਤੇ ਹੌਲੀ-ਹੌਲੀ ਉਸਦੇ ਸਿਰ ਤੇ ਹੱਥ ਰੱਖਿਆ ਤੇ ਪਿਆਰ ਨਾਲ ਪੁੱਛਿਆ, "ਪੁੱਤ, ਕੀ ਗੱਲ ਹੈ? ਤੂੰ ਇੰਨਾ ਉਦਾਸ ਕਿਉਂ ਲੱਗ ਰਿਹਾ ਹੈ?" ਆਕਾਸ਼ ਨੇ ਅੱਖਾਂ ਭਰ ਲਈਆਂ ਤੇ ਕਿਹਾ, "ਦਾਦਾ ਜੀ, ਮੈਨੂੰ ਲੱਗ ਰਿਹਾ ਹੈ ਕਿ ਮੈਂ ਹਾਰ ਰਿਹਾ ਹਾਂ। ਹਰ ਪਾਸੇ ਅੰਧੇਰਾ ਹੀ ਅੰਧੇਰਾ ਹੈ।" ਦਾਦਾ ਜੀ ਨੇ ਹੱਸਦੇ ਹੋਏ ਕਿਹਾ, "ਪੁੱਤ, ਆ ਤੂੰ ਮੇਰੇ ਨਾਲ ਚੱਲ। ਮੈਂ ਤੈਨੂੰ ਇੱਕ ਗੱਲ ਦੱਸਦਾ ਹਾਂ ਜੋ ਤੇਰੇ ਦਿਲ ਨੂੰ ਸਕੂਨ ਦੇਵੇਗੀ।" ਉਹ ਦੋਵੇਂ ਘਰ ਦੇ ਪਿਛਲੇ ਬਾਗ ਵਿੱਚ ਚਲੇ ਗਏ। ਉੱਥੇ ਇੱਕ ਪੁਰਾਣਾ ਪੌਦਾ ਸੀ ਜਿਸ ਦੀਆਂ ਜੜ੍ਹਾਂ ਬਹੁਤ ਹੀ ਮਜ਼ਬੂਤ ਸਨ। ਦਾਦਾ ਜੀ ਨੇ ਉਸ ਪੌਦੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਇਹ ਪੌਦਾ ਵੇਖ, ਇਹ ਔਕੜਾਂ ਤੇ ਮੌਸਮ ਦੀਆਂ ਵਾਰਦਾਤਾਂ ਸਹਾਰਦਾ ਆਇਆ ਹੈ, ਪਰ ਇਹ ਅਜੇ ਵੀ ਖੜ੍ਹਾ ਹੈ। ਇਹ ਹਮੇਸ਼ਾ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਬਣਾਉਂਦਾ ਰਹਿੰਦਾ ਹੈ। ਜ਼ਿੰਦਗੀ ਵੀ ਇੰਝ ਹੀ ਹੁੰਦੀ ਹੈ ਬੇਟਾ, ਤੂੰ ਵੀ ਆਪਣੀਆਂ ਜੜ੍ਹਾਂ ਮਜ਼ਬੂਤ ਕਰ।"
ਅਕਾਸ਼ ਕੁਝ ਸਮਝਿਆ ਨਹੀਂ ਤਾਂ ਦਾਦਾ ਜੀ ਨੇ ਇੱਕ ਕਹਾਣੀ ਸ਼ੁਰੂ ਕੀਤੀ। ਬਹੁਤ ਸਾਲ ਪਹਿਲਾਂ ਇੱਕ ਪਿੰਡ ਵਿੱਚ ਇੱਕ ਨੌਜਵਾਨ ਰਹਿੰਦਾ ਸੀ। ਉਹ ਹਮੇਸ਼ਾ ਆਪਣੇ ਦੁੱਖਾਂ ਨਾਲ ਘਿਰਿਆ ਰਹਿੰਦਾ। ਜਦ ਵੀ ਕੋਈ ਸਮੱਸਿਆ ਆਉਂਦੀ ਤਾਂ ਉਹ ਹਾਰ ਜਾਂਦਾ। ਇੱਕ ਦਿਨ ਉਹ ਇੱਕ ਬਜ਼ੁਰਗ ਕੋਲ ਗਿਆ ਤੇ ਕਿਹਾ, "ਮੈਂ ਹੁਣ ਨਹੀਂ ਹੋਰ ਸਹਿ ਸਕਦਾ।" ਉਸ ਬਜ਼ੁਰਗ ਨੇ ਉਸ ਨੂੰ ਇੱਕ ਮਿੱਟੀ ਦਾ ਲੋਟਾ ਦਿੱਤਾ ਤੇ ਕਿਹਾ, "ਇਸ ਨੂੰ ਪਾਣੀ ਨਾਲ ਭਰ ਤੇ ਚੁੱਲ੍ਹੇ 'ਤੇ ਰੱਖ।" ਨੌਜਵਾਨ ਨੇ ਜਦ ਪਾਣੀ ਗਰਮ ਹੋਇਆ ਤਾਂ ਬਜ਼ੁਰਗ ਨੇ ਉਸ ਵਿੱਚ ਆਲੂ, ਅੰਡੇ ਤੇ ਚਾਹ ਦੀ ਪੱਤੀ ਪਾ ਦਿੱਤੀ। ਕੁਝ ਦੇਰ ਬਾਅਦ ਬਜ਼ੁਰਗ ਨੇ ਕਿਹਾ, "ਹੁਣ ਤੂੰ ਵੇਖ, ਇਹਨਾਂ 'ਤੇ ਕੀ ਬੀਤੀ।" ਨੌਜਵਾਨ ਨੇ ਵੇਖਿਆ ਕਿ ਆਲੂ, ਜੋ ਪਹਿਲਾਂ ਸਖ਼ਤ ਸੀ, ਹੁਣ ਨਰਮ ਹੋ ਗਿਆ। ਆਂਡਾ, ਜੋ ਪਹਿਲਾਂ ਨਰਮ ਸੀ, ਹੁਣ ਅੰਦਰੋਂ ਸਖ਼ਤ ਹੋ ਗਿਆ ਤੇ ਚਾਹ ਦੀ ਪੱਤੀ ਨੇ ਪਾਣੀ ਦਾ ਰੰਗ ਹੀ ਬਦਲ ਦਿੱਤਾ। ਬਜ਼ੁਰਗ ਨੇ ਕਿਹਾ, "ਜ਼ਿੰਦਗੀ ਵੀ ਇਸੇ ਤਰ੍ਹਾਂ ਦੀ ਹੁੰਦੀ ਹੈ। ਜ਼ਿੰਦਗੀ ਵਿੱਚ ਵੀ ਤਕਲੀਫ਼ਾਂ ਆਉਂਦੀਆਂ ਨੇ, ਪਰ ਇਹ ਤੇਰੇ 'ਤੇ ਨਿਰਭਰ ਕਰਦਾ ਹੈ ਕਿ ਤੂੰ ਆਲੂ ਬਣਨਾ ਹੈ, ਆਂਡਾ ਬਣਨਾ ਹੈ ਜਾਂ ਚਾਹ ਦੀ ਪੱਤੀ।" ਦਾਦਾ ਜੀ ਨੇ ਅਕਾਸ਼ ਵੱਲ ਵੇਖਿਆ ਤੇ ਪੁੱਛਿਆ, "ਹੁਣ ਤੂੰ ਦੱਸ, ਤੂੰ ਕੀ ਬਣਨਾ ਹੈ?" ਅਕਾਸ਼ ਨੇ ਕੁਝ ਸੋਚਣ ਤੋਂ ਬਾਅਦ ਉਸਨੇ ਹੌਲੀ-ਹੌਲੀ ਸਮਝ ਆਉਣ ਲੱਗੀ ਤੇ ਕਿਹਾ, "ਮੁਸੀਬਤਾਂ ਆਉਣੀਆਂ ਤੇ ਪੱਕੀਆਂ ਹਨ, ਪਰ ਇਹ ਮੇਰੇ ਹੱਥ ਵਿੱਚ ਹੈ ਕਿ ਮੈਂ ਉਹਨਾਂ ਨੂੰ ਸਵੀਕਾਰ ਕਿਵੇਂ ਕਰਨਾ ਹੈ।" ਉਸਨੇ ਦਾਦਾ ਜੀ ਦਾ ਧੰਨਵਾਦ ਕੀਤਾ ਤੇ ਕਿਹਾ, "ਮੈਂ ਚਾਹ ਦੀ ਪੱਤੀ ਬਣਾਂਗਾ ਤੇ ਮੈਂ ਆਪਣੇ ਹਾਲਾਤਾਂ ਨੂੰ ਆਪਣੇ ਹੱਕ ਨਾਲ ਬਦਲਾਂਗਾ।" ਉਹ ਉਹ ਦਿਨ ਤੋਂ ਬਾਅਦ ਜਦੋਂ ਵੀ ਅਕਾਸ਼ ਦਾ ਦਿਲ ਉਦਾਸ ਹੁੰਦਾ ਤਾਂ ਉਹ ਦਾਦਾ ਜੀ ਦੀ ਕਹਾਣੀ ਯਾਦ ਕਰ ਲੈਂਦਾ। ਹੁਣ ਜ਼ਿੰਦਗੀ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਨੂੰ ਇੱਕ ਨਵੇਂ ਦ੍ਰਿਸ਼ਟੀਕੋਣ ਨਾਲ ਦੇਖਣ ਲੱਗ ਪਿਆ। ਹੋ ਸਕਦਾ ਹੈ ਕਿ ਤੁਹਾਡੀ ਵੀ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਆਉਂਦੀ ਹੋਵੇ, ਪਰ ਕਦੇ ਵੀ ਨਾ ਭੁੱਲੋ, ਤੁਸੀਂ ਆਲੂ, ਆਂਡਾ ਜਾਂ ਚਾਹ ਦੀ ਪੱਤੀ ਬਣ ਸਕਦੇ ਹੋ। ਚੋਣ ਤੁਹਾਡੇ ਹੱਥ ਵਿੱਚ ਹੈ। ਧੰਨਵਾਦ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।